ਲੱਗ ਪਏ ਸਨ। ਅੰਤਰ ਪੂਜਾ ਪੜ੍ਹੈ ਕਤੇਬਾ ਸੰਜਮ ਤੁਰਕਾਂ ਭਾਈ। ਉਹਨਾਂ ਦੀ ਬੋਲੀ ਵੀ ਬੋਲਣ ਲੱਗ ਪਏ। ਨੀਲ ਬਸਤਰ ਪਹਿਰ ਹੋਵੈ ਪ੍ਰਵਾਨ, ਹਰਾ ਲਿਬਾਸ ਵੀ ਪਹਿਨਣ ਲੱਗ ਪਏ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਉਹਨਾਂ ਦਾ ਹਲਾਲ ਕੀਤਾ ਹੋਇਆ ਜਿਹੜਾ ਕੁੱਠਾ ਮਾਸ ਸੀ ਉਹ ਵੀ ਖਾਣ ਲਈ ਮਜਬੂਰ ਹੋ ਗਏ। ਜਦੋਂ ਇਸ ਤਰ੍ਹਾਂ ਦੀ ਹਾਲਤ ਬਣ ਗਈ, ਕਰਮ ਧਰਮ ਧੋਤੀ ਬੋਦੀ ਤਿਲਕ ਜੰਜੂ ਖਤਰੇ ਵਿੱਚ ਪੈ ਗਏ। ਤੇ ਉਸ ਵੇਲੇ ਫਿਰ ਜਦੋਂ ਔਰੰਗਜ਼ੇਬ ਨੇ ਇਹ ਐਲਾਨ ਕਰ ਦਿੱਤਾ ਕਿ ਜਿਹਨੇ ਇਸਲਾਮ ਧਾਰਨ ਨਹੀਂ ਕਰਨਾ ਉਹਨੂੰ ਬਕਾਇਦਾ ਸਰਕਾਰੀ ਤੌਰ ਤੇ ਇੱਕ ਟੈਕਸ ਹੈ ਜਿਹੜਾ ਅਦਾ ਕਰਨਾ ਪਵੇਗਾ। ਜਿਹੜੀ ਚੁੰਗੀ ਉਹਨੇ ਆਪਣਿਆਂ ਤੇ ਬਿਲਕੁਲ ਮਾਫ ਕੀਤੀ ਸੀ ਉਹ ਗੈਰ ਮੁਸਲਮਾਨਾਂ ਤੇ ਦੁੱਗਣੀ ਕਰ ਦਿੱਤੀ। ਐਲਾਨ ਕੀਤਾ ਕਿ ਕੋਈ ਘੋੜ ਸਵਾਰੀ ਨਾ ਕਰੇ, ਕੋਈ ਪੱਗ ਨਾ ਬੰਨੇ, ਕੋਈ ਦਾੜ੍ਹੀ ਨਾ ਰੱਖੇ। ਨਹੀਂ ਤਾਂ ਪਹਿਲਾਂ ਆਪਾਂ ਵੇਖਦੇ ਹਾਂ ਕਿ ਵਿਸ਼ਵਾਮਿੱਤਰ ਜੀ ਦੀ ਦਾੜ੍ਹੀ ਹੈ, ਬੜੇ ਬੜੇ ਵੱਡੇ ਰਿਸ਼ੀ ਮੁਨੀ ਜਿਹੜੇ ਸਨ ਉਹਨਾਂ ਦੇ ਕੇਸ ਦਾੜ੍ਹੀਆਂ ਸਨ। ਪਗੜੀ ਵੀ ਇੱਕ ਇੱਜ਼ਤ ਦਾ ਪ੍ਰਤੀਕ ਮੰਨੀ ਗਈ ਸੀ। ਅੱਜ ਵੀ ਹਿੰਦੂ ਬਰਾਦਰੀ ਵਿੱਚੋਂ ਕਿਸੇ ਨੇ ਦੁਲਹਾ ਸਜਣਾ ਹੋਵੇ ਤੇ ਸ਼ੇਰਾ ਬੰਨਣ ਲਈ ਉਹਨੂੰ ਪਹਿਲਾਂ ਪੱਗ ਬੰਨ੍ਹਣੀ ਪੈਂਦੀ ਹੈ। ਪਰ ਔਰੰਗਜ਼ੇਬ ਨੂੰ ਭੁਲੇਖਾ ਲੱਗਣ ਲੱਗ ਪਿਆ ਸੀ, ਕਿਉਂਕਿ ਮੁਸਲਮਾਨ ਵੀ ਪੱਗ ਬੰਨ੍ਹਦੇ ਸਨ, ਮੁਸਲਮਾਨ ਵੀ ਦਾੜ੍ਹੀ ਰੱਖਦੇ ਸਨ। ਉਹ ਇਸ ਕਰਕੇ ਇਹ ਕਹਿ ਰਿਹਾ ਸੀ ਕਿ ਕੋਈ ਗੈਰ ਮੁਸਲਮਾਨ ਨਾ ਪੱਗ ਬੰਨੇ ਤੇ ਨਾ ਦਾੜ੍ਹੀ ਰੱਖੇ। ਅੱਜ ਭਾਵੇਂ ਔਰੰਗਜ਼ੇਬ ਇਸ ਦੁਨੀਆ ਵਿੱਚ ਨਹੀਂ, ਪਰ ਉਹਦਾ ਭੈ ਅਜੇ ਵੀ ਵੇਖਣ ਨੂੰ ਮਿਲਦਾ ਹੈ। ਹਿੰਦੂ ਬਰਾਦਰੀ ਵਿੱਚੋਂ ਗਈਆਂ ਹੋਈਆਂ ਦਾੜ੍ਹੀਆਂ ਤੇ ਉੱਗੀਆਂ ਜਿਹੜੀਆਂ ਸਿਰ ਤੇ ਪੱਗਾਂ ਸਨ ਉਹ ਗਾਇਬ ਹੋ ਗਈਆਂ ਤੇ ਅਜੇ ਤੱਕ ਵੀ ਉਹ ਵਾਪਸ ਨਹੀਂ ਆਈਆਂ। ਨਹੀਂ ਤਾਂ ਪਗੜੀ ਪਹਿਲਾਂ ਹਿੰਦੂ ਵੀ ਸਜਾਉਂਦੇ ਸਨ, ਕੇਸ ਦਾੜ੍ਹੀ ਰਿਸ਼ੀ ਮੁਨੀ, ਭਾਵ ਜਦੋਂ ਵੀ ਕਿਸੇ ਨੂੰ ਗਿਆਨ ਹੁੰਦਾ ਸੀ ਤੇ ਸਭ ਤੋਂ ਪਹਿਲਾਂ ਉਹ ਕੇਸਾਂ ਦੀ ਸੰਭਾਲ ਕਰਦਾ ਸੀ। ਭਾਈ ਮਰਦਾਨਾ ਜੀ ਨੂੰ ਵੀ ਗੁਰੂ ਨਾਨਕ ਸਾਹਿਬ ਜੀ ਨੇ ਪਹਿਲਾ ਉਪਦੇਸ਼ ਇਹ ਦਿੱਤਾ ਸੀ ਕਿ ਕੇਸ ਕਤਲ ਨਹੀਂ ਕਰਾਉਣੇ, ਟੋਪੀ ਨਹੀਂ ਪਹਿਨਣੀ ਤੇ ਇੱਕ ਖੁਦਾ ਤੋਂ ਬਿਨਾਂ, ਆਪਣੇ ਰੱਬ ਤੋਂ ਬਿਨਾਂ ਕਿਸੇ ਹੋਰ ਤੋਂ ਕੁਝ ਮੰਗਣਾ ਨਹੀਂ ਹੈ।